ਮੁਲਾਜ਼ਮ ਤੇ ਪੈਨਸ਼ਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਤੇ ਪੈਨਸ਼ਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਤੋਂ ਪਹਿਲਾਂ ਇਹਨਾਂ ਨੇ ਲੋਕਾਂ ਨਾਲ ਬੜੇ ਵਾਅਦੇ ਕੀਤੇ ਸੀਗੇ, ਪਰ ਐਤਕੀ ਮਤਲਬ ਕਿ ਸਾਰੀ ਮਤਲਬ ਕਿ ਜਿਹੜੇ ਜਥੇਬੰਦੀਆਂ ਦੁਖੀਆਂ ਸਰਕਾਰ ਤੋਂ।
ਮੈਂ ਰਾਮ ਪ੍ਰਸਾਦ, ਜ਼ਿਲ੍ਹਾ ਪ੍ਰਧਾਨ ਕਲਾਸ 4 ਯੂਨੀਅਨ, ਜ਼ਿਲ੍ਹਾ ਪ੍ਰਧਾਨ ਸੁਬਾਰਡੀਨੇਟ ਫੈਡਰੇਸ਼ਨ, ਮੁੱਖ ਸਲਾਹਕਾਰ ਪੈਰਾਮੈਡੀਕਲ ਯੂਨੀਅਨ। ਅੱਜ ਇੱਥੇ ਅਸੀਂ ਸਟੇਟ ਬਾਡੀ ਦੇ ਸੱਦੇ ਤੇ ਪੰਜਾਬ ਸਰਕਾਰ ਦਾ ਇੱਥੇ ਪੁਤਲਾ ਫੂਕਿਆ ਗਿਆ ਹੈ, ਕਿਉਂਕਿ ਜਦੋਂ ਦੀ ਸਾਨੂੰ ਬੜਾ ਚਾਅ ਸੀ ਨਵੀਂ ਸਰਕਾਰ ਬਣਾਉਣ ਦੇ ਵਿੱਚ, ਅਸੀਂ ਚਾਵਾਂ ਨਾਲ ਸਰਕਾਰ ਬਣਾਈ, ਪਰ ਸਰਕਾਰ ਨੇ ਇਦੋਂ ਬਿਲਕੁਲ ਮੁਲਾਜ਼ਮਾਂ ਦੇ ਤੇ ਪਬਲਿਕ ਦੇ ਉਲਟ ਬਿਲਕੁਲ ਕੰਮ ਸਰਕਾਰ ਕਰ ਰਹੀ ਹੈ। ਦਿਖਾਣ ਨੂੰ ਕੁਝ ਹੋਰ ਹੈ ਤੇ ਅੰਦਰ ਦੀ ਜਿਹੜੀ ਅਸਲੀਅਤ ਹੈ ਉਹ ਹੋਰ ਹੈ। ਸਰਕਾਰ ਮੁਲਾਜ਼ਮ ਮਜ਼ਦੂਰ ਮਾਰੂ ਨੀਤੀਆਂ ਦੇ ਤਹਿਤ ਕੰਮ ਕਰ ਰਹੀ ਹੈ। ਸਰਕਾਰ ਭੁੱਲ ਚੁੱਕੀ ਹੈ ਕਿ ਇਹਨਾਂ ਮੁਲਾਜ਼ਮਾਂ ਨੇ ਸਾਡੀ ਸਰਕਾਰ ਬਣਾਈ ਸੀ ਤੇ ਹੁਣ ਆਉਣ ਵਾਲਾ ਸਮਾਂ ਜਿਹੜਾ ਇਹੀ ਹੀ ਮੁਲਾਜ਼ਮ ਇਸ ਸਰਕਾਰ ਦਾ ਸਫਾਇਆ ਕਰਨਗੇ, ਕਿਉਂਕਿ ਜਦੋਂ ਜਿੰਨੇ ਵੀ ਵਾਅਦੇ ਕਰਕੇ ਸਰਕਾਰ ਆਈ ਸੀ, ਇੱਕ ਵੀ ਵਾਅਦਾ ਸਰਕਾਰ ਨੇ ਹਜੇ ਤੱਕ ਪੂਰਾ ਨਹੀਂ ਕੀਤਾ। ਮੈਂ ਇੱਥੋਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹਨਾ, ਜਲਦ ਤੋਂ ਜਲਦ ਮੁਲਾਜ਼ਮਾਂ ਦੀ ਜਿਹੜੀਆਂ ਭਖਦੀਆਂ ਮੰਗਾਂ, ਜਿਵੇਂ ਕਿ ਡੀਏ ਦੇ ਬਕਾਏ, ਪੇ ਕਮਿਸ਼ਨ ਦੀ ਤਰੁੱਟੀਆਂ ਦੂਰ ਕਰਨਾ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਹੋਰ ਬੜੀਆਂ ਮੰਗਾਂ ਜਿਹੜੀਆਂ ਨੇ ਪੈਂਡਿੰਗ ਪਈਆਂ ਨੇ, ਪੁਰਾਣੀ ਪੈਨਸ਼ਨ ਬਹਾਲ ਕਰਨਾ, ਇਹ ਸਾਰੀਆਂ ਮੰਗਾਂ ਪੈਂਡਿੰਗ ਨੇ। ਸਰਕਾਰ ਬਾਰ-ਬਾਰ ਧਰਨੇ ਮੁਜ਼ਾਹਰੇ ਜਦੋਂ ਮੁਲਾਜ਼ਮ ਰੱਖਦੇ ਨੇ, ਬਾਰ-ਬਾਰ ਮੀਟਿੰਗਾਂ ਦੇ ਕੇ ਜਦੋਂ ਮੀਟਿੰਗ ਦਾ ਸਮਾਂ ਆਉਂਦਾ, ਸਰਕਾਰ ਮੁੱਕਰ ਜਾਂਦੀ ਹੈ। ਸਰਕਾਰ ਬਿਲਕੁਲ ਜਿਹੜਾ ਹੈ ਇਹ ਭੁੱਲ ਚੁੱਕੀ ਹੈ ਕਿ 17 ਦੇ ਇਲੈਕਸ਼ਨ ਨੇੜੇ ਆ। ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ, 17 ਦੇ ਇਲੈਕਸ਼ਨ 'ਚ ਅਸੀਂ, 27 ਦੇ ਇਲੈਕਸ਼ਨ ਦੇ ਵਿੱਚ ਅਸੀਂ ਡੋਰ ਟੂ ਡੋਰ ਸਰਕਾਰ ਦੀ ਜਿਹੜੀਆਂ ਮੁਲਾਜ਼ਮ ਮਾਰੂ ਤੇ ਪਬਲਿਕ ਮਾਰੂ ਨੀਤੀਆਂ ਘਰ ਘਰ ਜਾ ਕੇ ਪੋਲ ਖੋਲਾਂਗੇ ਅਸੀਂ। ਇਹਨਾਂ ਦੀ ਸਰਕਾਰ ਅਸੀਂ ਦੁਬਾਰਾ ਨਹੀਂ ਬਣਨ ਦੇਣੀ। ਇਹ ਸਰਕਾਰ ਨੂੰ ਚੇਤਾਵਨੀ ਹੈ, ਜਲਦ ਤੋਂ ਜਲਦ ਸਾਡੀਆਂ ਮੰਗਾਂ ਜਿਹੜੀਆਂ ਉਹ ਪ੍ਰਵਾਨ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲਾ ਸਮਾਂ ਸਰਕਾਰ ਵਾਸਤੇ ਬਹੁਤ ਮਾੜਾ ਸਾਬਿਤ ਹੋਏਗਾ।
ਪੰਜਾਬ ਮੁਲਾਜ਼ਮ ਤੇ ਜੁਆਇੰਟ ਫਰੰਟ। ਜੋ ਮੌਜੂਦਾ ਸਰਕਾਰ ਚੱਲ ਰਹੀ ਹੈ, ਇਹ ਜਿੰਨੀਆਂ ਵੀ ਪਾਲਿਸੀਆਂ ਲਿਆ ਰਹੀ ਹੈ, ਇਹ ਸਾਰੀਆਂ ਮੁਲਾਜ਼ਮ, ਕਿਸਾਨ ਤੇ ਮਜ਼ਦੂਰ ਵਿਰੋਧੀ ਨੇ। ਇਹਨਾਂ ਦੀਆਂ ਪਾਲਿਸੀਆਂ ਦਾ ਸਭ ਤੋਂ ਵੱਡਾ ਉਦਾਹਰਨ ਲੈਂਡ ਪੂਲਿੰਗ ਹੈ। ਪਿਛਲੇ 25 ਸਾਲਾਂ ਦੇ ਵਿੱਚ ਵੱਖ-ਵੱਖ ਸਰਕਾਰਾਂ ਨੇ 11,000 ਏਕੜ ਜ਼ਮੀਨ ਐਕਵਾਇਰ ਕੀਤੀ ਸੀ, ਲੇਕਿਨ ਇਹਨਾਂ ਨੇ ਪਹਿਲੇ ਸਪੈਨ ਦੇ ਵਿੱਚ 65,000 ਏਕੜ ਜ਼ਮੀਨ ਐਕਵਾਇਰ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਔਰ ਬਗੈਰ ਪੈਸੇ। ਹਰ ਇੱਕ ਨੂੰ ਮਿਸਗਾਈਡ ਕਰਦੇ ਨੇ।
ਬਗੈਰ ਕਾਇਦੇ ਕਾਨੂੰਨ ਤੋਂ ਕੀਤੀ ਹੈ ਔਰ ਉਸੇ ਦਾ ਨਤੀਜਾ ਸੀ ਕਿ ਹਾਈ ਕੋਰਟ ਵਿੱਚ ਸਰਕਾਰ ਦੀ ਬੜੀ ਝਾੜ ਝੰਬ ਹੋਈ ਹੈ ਔਰ ਉਸ ਪਾਲਿਸੀ ਦੇ 4 ਅਗਸਤ ਤੱਕ ਸਟੇ ਲੱਗ ਗਿਆ। ਜੋ ਇਹਨਾਂ ਦੇ ਮਨ ਵਿੱਚ ਹੈ, ਖਾਸ ਤੌਰ ਤੇ ਦਿੱਲੀ ਲਾਬੀ ਜਿਹੜੀ ਸਰਕਾਰ ਚਲਾਉਂਦੀ ਹੈ, ਮੌਜੂਦਾ ਸਰਕਾਰ ਭਗਵੰਤ ਮਾਨ ਨਹੀਂ ਚਲਾਉਂਦਾ, ਜਤਿੰਦਰ ਜੈਨ, ਸਿਸੋਦੀਆ ਤੇ ਕੇਜਰੀਵਾਲ ਜਿਹੜੇ ਹਾਰੇ ਹੋਏ ਐਮਐਲਏ ਨੇ ਦਿੱਲੀ ਦੇ, ਉਹ ਸਰਕਾਰ ਚਲਾਉਂਦੇ ਨੇ ਔਰ ਉਹ ਗੱਲਾਂ ਕਰਦੇ ਨੇ ਯੁੱਧ ਨਸ਼ੇ ਵਿਰੁੱਧ ਦੀਆਂ, ਜਦੋਂ ਕਿ ਆਪ ਸਾਰੇ ਹੀ ਉਹ ਸ਼ਰਾਬ ਘੁਟਾਲੇ ਦੇ ਵਿੱਚ ਜ਼ਮਾਨਤ ਤੇ ਨੇ। ਸੋ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਆਪਣੀ ਮੁਹਿੰਮ ਚਲਾਈ ਹੈ। ਇਹ ਮੁਹਿੰਮ ਅਸੀਂ 27 ਤੱਕ ਜਾਰੀ ਰੱਖਾਂਗੇ ਔਰ ਇਹ ਸਰਕਾਰ ਨੂੰ ਹਰ ਹਾਲਤ ਵਿੱਚ ਚੱਲਦਾ ਕਰਨ ਦਾ ਯਤਨ ਕਰਾਂਗੇ। ਧੰਨਵਾਦ।